ਇੱਕ ਕਾਰ ਅਤੇ scootry ਦੇ ਭਿਆਨਕ ਸੜਕ ਹਾਦਸੇ ਦੌਰਾਨ ਇੱਕ ਔਰਤ ਦੀ ਦਰਦਨਾਕ ਮੌਤ ਹੋ ਗਈ ਹੈ ਤੇ ਉਸ ਦਾ ਪਤੀ ਤੇ scootry ਸਵਾਰ ਵਿਅਕਤੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਦੱਸਿਆ ਜਾ ਰਿਹਾ ਹੈ, ਜਿਸ ਨੂੰ ਕਿ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤੇ ਉੱਥੇ ਹੀ ਕਾਰ ਦੇ ਵਿੱਚ ਸਵਾਰ ਇੱਕ ਨੌਜਵਾਨ ਲੜਕਾ ਜੋ ਕਿ ਕਾਰ ਚਲਾ ਰਿਹਾ ਸੀ, ਉਹ ਵੀ ਜ਼ਖਮੀ ਹੋ ਗਿਆ ਹੈ ਤੇ ਉਸ ਨੂੰ ਵੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਦਰਅਸਲ ਕਾਰ ਆਪਣੇ ਰਸਤੇ ਜਾ ਰਹੀ ਸੀ ਕਿ ਅਚਾਨਕ ਉਹ ਡਿਵਾਈਡਰ ਦੇ ਨਾਲ ਟਕਰਾ ਗਈ, ਤਾਂ ਟਕਰਾਉਣ ਤੋਂ ਬਾਅਦ ਉਹ ਦੂਸਰੀ ਸਾਈਡ ਵੱਲ ਚਲੀ ਗਈ ਤੇ ਉਸ ਦਾ ਸਾਹਮਣਾ ਇੱਕ scootry ਨਾਲ ਹੋ ਗਿਆ ਤੇ ਇਹ ਦਰਦਨਾਕ ਹਾਦਸਾ ਵਾਪਰ ਗਿਆ, ਜਿਸ ਵਿੱਚ ਇੱਕ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ।
ਰੋਪੜ ਬਲਾਚੌਰ ਮਾਰਗ ਤੇ ਹੋਏ ਸੜਕ ਹਾਦਸੇ ਦੌਰਾਨ ਇੱਕ ਔਰਤ ਦੀ ਮੌਤ ਹੋ ਗਈ ਤੇ ਦੋ ਵਿਅਕਤੀ ਗੰਭੀਰ ਜ਼ਖਮੀ ਹੋ ਗਏ। ਇਸ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਜਲੰਧਰ ਤੋਂ ਚੰਡੀਗੜ੍ਹ ਵੱਲ ਆ ਰਹੀ ਇੱਕ ਕਾਰ ਬੇਕਾਬੂ ਹੋ ਕੇ ਸੜਕ ਦੇ ਦੂਜੇ ਪਾਸੇ ਡਿਵਾਈਡਰ ਟੱਪਦੀ ਹੋਈ ਲੰਘ ਗਈ ਤੇ ਰੋਪੜ ਤੋਂ ਨਵਾਂਸ਼ਹਿਰ ਵੱਲ ਜਾ ਰਹੀ ਸਕੂਟੀ ਉੱਪਰ ਇੱਕ ਔਰਤ ਤੇ ਇੱਕ ਆਦਮੀ ਸਿੱਧੇ ਵਿੱਚ ਗੱਡੀ ਵਿੱਚ ਜਾ ਵੱਜੀ। ਔਰਤ ਦੀ ਮੌਕੇ ਤੇ ਮੌਤ ਹੋ ਗਈ, ਆਦਮੀ ਗੰਭੀਰ ਜ਼ਖਮੀ ਹੋ ਗਿਆ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਾਰ ਸਵਾਰ ਤੇ ਗੰਭੀਰ ਸੱਟਾਂ ਵੱਜੀਆਂ। ਮੌਕੇ ਤੇ police ਵੱਲੋਂ ਉਹਨਾਂ ਨੂੰ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਗਿਆ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਤਸਵੀਰਾਂ, ਕੀ ਕਹਿੰਦੇ police ਅਧਿਕਾਰੀ।
ਇੱਕ ਸਵਿਫਟ ਗੱਡੀ ਹੈ ਜੀ ਤੇ ਇੱਕ TVS ਹੈ ਦੀ scootry ਹੈ।
ਇਹ ਜਿਹੜੀ ਕਾਰ ਹੈ, ਕਿੱਧਰੋਂ ਆ ਰਹੀ ਸੀ ਇਹ?
ਇਹ ਜਲੰਧਰੋਂ ਚੰਡੀਗੜ੍ਹ ਜਾ ਰਹੇ ਸੀ।
ਤੇ ਇਹ ਹੋਇਆ ਕਿਵੇਂ ਹਾਦਸਾ, ਇਹਦੇ ਬਾਰੇ ਦੱਸਿਓ ਜੀ।
ਇਹ ਡਿਵਾਈਡਰ ਨਾਲ ਟਕਰਾ ਕੇ ਗੱਡੀ ਦੂਜੇ ਪਾਸੇ ਆ ਗਈ।
ਤੇ ਇਹ ਜਿਹੜੀ scootry ਹੈ, ਕਿੱਧਰੋਂ ਆ ਰਹੀ ਸੀ?
ਇਹ ਰੋਪੜ ਵੱਲ ਤੋਂ ਇੱਧਰ ਆ ਰਹੀ ਸੀ ਬਲਾਚੌਰ।
ਤੇ ਇਹਦੇ ਵਿੱਚ ਕਿੰਨੇ ਕੁ ਬੰਦਿਆਂ ਦੇ ਸੱਟਾਂ ਲੱਗੀਆਂ? ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਇੱਕ ਲੇਡੀ ਦੀ ਮੌਤ ਹੋ ਗਈ ਮੌਕੇ ਤੇ ਹੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਦੂਸਰਾ ਜਿਹੜਾ ਉਹਨਾਂ ਦੇ ਘਰ ਹਸਬੈਂਡ ਸੀਗਾ, ਉਹਨਾਂ ਦੇ ਵੀ ਸੱਟ ਜ਼ਿਆਦੇ ਹੈ।
ਤੇ ਜਿਹੜੇ ਕਾਰ ਵਿੱਚ ਸੀਗੇ?
ਉਹਨੂੰ ਇੱਕੋ ਮੁੰਡਾ ਸੀਗਾ ਇਕੱਲਾ ਹੀ ਤੇ ਉਹਨਾਂ ਦੀ ਬਾਂਹ ਫ੍ਰੈਕਚਰ ਹੈ।
ਉਹਨੇ ਕਿੱਥੇ ਛੱਡ ਕੇ ਆਏ ਤੁਸੀਂ ਜ਼ਖਮੀਆਂ ਨੂੰ?
ਬਲਾਚੌਰ ਹਸਪੀਟਲ।
ਤੇ ਇਹਦੇ ਬਾਰੇ ਪਤਾ ਲੱਗਿਆ ਵੀ ਇਹ scootry ਵਾਲੇ ਕੌਣ ਸੀ, ਕਿੱਥੋਂ ਦੇ ਆ?
ਨਹੀਂ, ਹਜੇ ਨਹੀਂ ਪਤਾ ਲੱਗਾ ਜੀ।
ਇਹ ਸੰਬੰਧਿਤ ਥਾਣੇ ਨੂੰ ਕਰਤਾ ਸੂਚਿਤ ਜੀ?
ਹਾਂਜੀ ਹਾਂ, ਬਲਾਚੌਰ ਸਦਰ ਦਾ ਏਰੀਆ ਪੈਂਦਾ ਜੀ।
ਠੀਕ ਹੈ ਜੀ।
ਉਹਨਾਂ ਨੂੰ ਸੂਚਿਤ ਕਰ ਦਿੱਤਾ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ, ਬਲਾਚੌਰ।